ਸਟੇਜ ਹੈ, ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is this is ridiculous, this is ridiculous.
Chair address ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ, ਉਹ ਚਲੋ ਛੱਡੋ, ਇੱਕ ਮਿੰਟ।
ਜੀ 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 ਜੀ
ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਐਡਰੈਸ ਕਰੋ, ਚੇਅਰ ਐਡਰੈਸ ਕਰੋ।
Sir, this is ridiculous, sir. Sir, Vidhan Sabha ਤਿੰਨ ਕਰੋੜ, ਇਹਦਾ ਮਤਲਬ ਇਹਦਾ ਮਤਲਬ ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ।
ਬੈਠੋ।
ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ। ਅਸੀਂ ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ?
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਆਪਦੇ ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? Bajwa ਸਾਹਿਬ, ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ, ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲੇ ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ, ਠੀਕ ਹੈ, ਤੁਹਾ- ਤੁਹਾਡੀ ਗੱਲ ਆ ਗਈ, ਗੱਲ ਤੇ yes, ਮੁੱਦੇ ਤੇ ਆਓ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ। ਸਪੀਕਰ ਸਾਹਿਬ, this is ridiculous. We are not going to uh, all.
ਬੈਠੋ ਜੀ, ਬੈਠੋ ਜੀ।
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਹੀ- ਤੁਸੀਂ ਬੈਠੋ ਜੀ, ਤੁਸੀਂ ਬੈਠੋ। Bajwa ਜੀ, Bajwa ਜੀ ਬੈਠੋ। ਤੁਸੀਂ ਅ- ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ, ਚਾਹੇ ਇੱਧਰ ਨੇ ਚਾਹੇ ਇੱਧਰ ਨੇ, ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ।
ਜੀ ਜੀ
ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸਦੇ ਨੇ। ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ।
ਜੀ।
ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ ਸੀਆਈਐਸਐਫ ਦੀ ਸਿਕਿਉਰਿਟੀ ਕਿਉਂ ਹੈ? ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ। ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ। ਜਿਹੜਾ ਆ ਮਤਾ ਤੁਸੀਂ ਵਰਿੰਦਰ ਗੋਇਲ ਜੀ ਦਾ ਵਰਿੰਦਰ ਗੋਇਲ ਜੀ ਦਾ ਮਤਾ ਜਿਹੜਾ ਪੜ੍ਹ ਕੇ ਦੇਖ ਲਓ, ਜਿਹੜੀ ਭਾਖੜਾ ਬੀਬੀਐਮਬੀ ਦੀ ਜੁਰਿਸਡਿਕਸ਼ਨ ਹੈ, ਜੁਰਿਸਡਿਕਸ਼ਨ ਜਾਂ ਪੰਜਾਬ ਦੀ ਹੈ ਜਾਂ ਹਿਮਾਚਲ ਦੀ ਹੈ, ਸੱਤਰ ਸਾਲਾਂ ਤੋਂ ਉਹੀ ਕੰਟਰੋਲ ਕਰ ਰਹੇ ਨੇ। ਹੁਣ ਸਾਡੀ ਔਰ ਹਿਮਾਚਲ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ ਬੀਐਸਐਫ, ਸੀਆਈਐਸਐਫ ਆ ਕੇ ਕਬਜ਼ਾ ਕਰ ਲੇ, what sense does that make? ਹੈ ਉਸ ਗੱਲ ਦਾ ਕੋਈ ਲੌਜੀਕ ਜੀ? ਇਹਨਾਂ ਨੂੰ ਇਹਨਾਂ ਨੂੰ ਐਕਚੁਅਲੀ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੈ?
ਹੁਣ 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 ਪ੍ਰੋਬਲਮ ਕੀ ਹੈ?
Bajwa ਜੀ, ਤੁਸੀਂ ਬੈਠੋ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਪ੍ਰੋਬਲਮ ਇਹ ਹੈ, ਤੁਹਾਡੀ ਗੱਲ ਸੁਣ ਲਈ
ਤੁਹਾਡੇ ਸਾਥੀ, ਤੁਹਾਨੂੰ ਫੇਰ ਮੌਕਾ ਮਿਲੇਗਾ।
Speaker ਸਾਹਿਬ।
You will get ਜੀ, ਹਾਂਜੀ, ਪਲੀਜ਼।
ਹੁਣ ਤੁਹਾਨੂੰ ਮੈਂ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ। ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ Bajwa Bajwa ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ,
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, ਛੱਤੀ ਕਰਾਓ ਪਰਚੇ ਅਜੇ, ਉਹ ਛੱਤੀ ਕਰਾਓ ਪਰਚੇ ਅਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ,
ਇਹ ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ।
ਠੀਕ
ਇਹ ਇਹ ਰਲੇ ਮਿਲੇ ਨੇ ਇਹ, ਔਰ ਭਾਜਪਾ ਤੇ Bajwa ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਠੀਕ ਹੈ, thank you. ਇੱਕ ਮਿੰਟ ਜੀ, ਮੈਂ ਇੱਕ ਮਿੰਟ, ਚੀਮਾ ਜੀ ਬੈਠੋ, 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 ਤੁਸੀਂ ਬੈਠੋ, ਇੱਕ ਮਿੰਟ, ਇੱਕ ਮਿੰਟ ਬੈਠੋ, ਮੈਂ ਬੈਠੋ Bajwa ਜੀ। ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਮੁੱਦੇ ਤੇ ਰਹੀਏ, ਜਿਹੜੇ ਮੁੱਦੇ ਦੀ ਡਿਸਕਸ਼ਨ ਹੈ ਆਪਾਂ ਉਸ ਮੁੱਦੇ ਤੇ ਰਹੀਏ। ਉਸ ਤੋਂ ਬਾਹਰ ਅਗਰ ਜਾਵਾਂਗੇ ਤੇ ਫਿਰ ਤਾਂ ਐਂਡਲੈਸ ਹੈ। ਬੜਾ ਸ- ਸੰਵੇਦਨਸ਼ੀਲ ਮੁੱਦਾ ਹੈ, ਮਤਾ ਲੈ ਕੇ ਆਏ ਮੰਤਰੀ ਜੀ ਸੀਆਈਐਸਐਫ ਵਾਲਾ, ਆਪਾਂ ਉਹਦੇ ਤੇ ਰਹੀਏ। ਅਹ ਚੀਮਾ ਸਾਹਿਬ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਅੱਜ ਇੱਕ ਇੰਪੋਰਟੈਂਟ ਮਤਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਸਾਡੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਜੀ ਲੈ ਕੇ ਆਏ ਨੇ। ਮੈਂ ਉਸ ਮਤੇ ਦੀ ਹਮਾਇਤ ਵਿੱਚ ਖੜਾ ਹੋਇਆਗਾ, ਮੈਂ ਉਸ ਮਤੇ ਦੀ ਹਮਾਇਤ ਕਰਦਾ, ਤਾਇਦ ਕਰਦਾ, ਪਰ ਲੇਕਿਨ ਮੈਂ ਕੁਝ ਪਿਛੋਕੜ ਜਾਣਾ ਚਾਹੂੰਗਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਸਮਝ ਆ ਜਾਏ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਕਿਸ ਤਰ੍ਹਾਂ ਦਾ ਰੋਲ ਜਿਹੜਾ ਉਹ ਪੰਜਾਬ ਦੇ ਪਾਣੀ ਨੂੰ ਬਰਬਾਦ ਕਰਨ ਚ ਨਿਭਾਇਆ, ਕਿਸ ਤਰ੍ਹਾਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਦੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਣਾ ਆਪਣਾ ਅਹਿਮ ਯੋਗਦਾਨ ਪਾਇਆ। ਮੈਂ ਜ਼ਿਆਦਾ ਲੰਬਾ ਨਹੀਂ ਬੋਲੂੰਗਾ ਕਿਉਂਕਿ ਸਾਡੀ ਆਪੋਜੀਸ਼ਨ ਦੇ ਸਾਥੀ ਬੜੀ ਜਲਦੀ ਵਾਪਸ ਆ ਕੇ ਪ੍ਰੈਸ ਨੂੰ ਸੰਬੋਧਨ ਕਰਕੇ ਇਹਨਾਂ ਨੇ ਵੀ ਬੋਲਣਾਗਾ, ਇਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ, ਜ਼ਰੂਰ ਸਮਾਂ ਦੇ ਦਿਓ, ਭੱਜ ਨਾ ਜਾਣ ਕੋਈ ਨਾ ਕੋਈ ਬਹਾਨਾ ਲਾ ਕੇ। ਉੱਨੀ ਸੌ ਚੁਰੰਜਾ ਦੇ ਅੰਦਰ ਉੱਨੀ ਸੌ ਚੁਰੰਜਾ ਦੇ ਅੰਦਰ Bajwa ਸਾਹਿਬ, ਮੈਨੂੰ ਮੈਨੂੰ ਪਤਾ ਮੈਨੂੰ ਪਤਾ ਤੁਸੀਂ ਕਦੇ ਵੀ ਨਹੀਂ ਭੱਜਦੇ।
ਦੇਖੋ। ਇਹ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ।
ਤੁਸੀਂ ਤਾਂ ਸਪੀਕਰ ਸਾਹਿਬ, ਤੁਸੀਂ ਤਾਂ ਭੱਜਦੇ, Bajwa ਸਾਹਿਬ ਤੁਸੀਂ ਭੱਜਦੇ ਨਹੀਂ, Bajwa ਸਾਹਿਬ ਭੱਜਦੇ ਨਹੀਂ ਹੈਗੇ, ਤੁਸੀਂ ਤਾਂ ਯੂ ਟਰਨ ਲੈਂਦੇ ਹੋ।
ਦੇਖੋ ਜੀ, ਇੱਕ ਮਿੰਟ ਚੀਮਾ ਜੀ, ਇੱਕ ਮਿੰਟ, ਇੱਕ ਮਿੰਟ ਚੀਮਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ ਚੀਮਾ ਜੀ, ਇੱਕ let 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 me let me let me interject.
Bajwa ਸਾਹਿਬ ਭੱਜਦੇ ਨਹੀਂ ਹੈਗੇ, ਤੁਸੀਂ ਯੂ ਟਰਨ ਲੈ ਲੈਂਦੇ ਹੋ, ਇੰਨਾ ਹੀ ਫਰਕ ਆ ਬਸ ਭੱਜਣ ਤੇ U turn. ਨਾ ਨਾ ਮੈਂ
ਮੈਂ ਬੇਨਤੀ ਕਰਦਾ ਵੀ ਸਪੀਕਰ ਔਰ ਡਿਪਟੀ ਸਪੀਕਰ ਕਿਸੇ ਪੱਖ ਵਿਪਕਸ਼ ਦਾ ਨਹੀਂ, ਤੁਹਾਡੇ ਸਾਰਿਆਂ ਦਾ, ਸੋ ਖਿਆਲ ਰੱਖਿਆ ਕਰੋ ਜੀ। ਚੀਮਾ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਉੱਨੀ ਸੌ ਚੁਰੰਜਾ ਦੇ ਵਿੱਚ ਪਹਿਲੀ ਵਾਰ ਜਦੋਂ ਪਹਿਲਾ ਉੱਤਰ ਪ੍ਰਦੇਸ਼ ਤੇ ਪੰਜਾਬ ਦਾ ਪਾਣੀ ਨੂੰ ਲੈ ਕੇ ਸਮਝੌਤਾ ਹੋਇਆ ਸੀ, ਕਿਉਂਕਿ ਹਿਸਟਰੀ ਜਾਣਾ ਬਹੁਤ ਜ਼ਰੂਰੀ ਆ। ਪੰਜਾਬ ਦੇ ਲੋਕਾਂ ਨੂੰ ਬਹੁਤ ਲੰਬਾ ਸਮਾਂ ਐਸ ਵਾਈ ਐਲ ਨੂੰ ਲੈ ਕੇ ਮੋਰਚੇ ਵੀ ਲੱਗੇ, ਪੰਜਾਬ ਦੀ ਜਵਾਨੀ ਵੀ ਤਬਾਹ ਹੋਈ, ਪੰਜਾਬ ਦੀ ਜਵਾਨੀ ਨੂੰ ਮਾਰਿਆ ਗਿਆ। ਕਿਸ ਤਰ੍ਹਾਂ ਉਸ ਸਮੇਂ ਦੀ ਸਰਕਾਰ ਨੇ ਕੋਹ ਕੋਹ ਕੇ ਸਾਡੇ ਨੌਜਵਾਨਾਂ ਦਾ ਕਤਲ ਕੀਤਾ, ਇਹ ਸਾਰਾ ਪੰਜਾਬ ਜਾਣਦਾ ਕਿ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ। ਕਿਸ ਤਰ੍ਹਾਂ ਪੰਜਾਬ ਦੇ ਅੰਦਰ ਫੇਕ ਵੱਡੀ ਪੱਧਰ ਤੇ ਹਰ ਰੋਜ਼ ਪੰਜਾਹ ਪੰਜਾਹ ਮੁੰਡਿਆਂ ਨੂੰ ਮਾਰਿਆ ਜਾਂਦਾ ਸੀ, ਉਸ ਸਮੇਂ ਇਹ ਪੰਜਾਬ ਦੀ ਹਿਸਟਰੀ ਆ। ਪਰ ਲੇਕਿਨ ਉਸ ਤੋਂ ਪਹਿਲਾਂ ਮੈਂ ਇਸ ਗੱਲ ਦਾ ਜ਼ਿਕਰ ਜ਼ਰੂਰ ਕਰੂੰਗਾ ਕਿ ਉੱਨੀ ਸੌ ਚੁਰੰਜਾ ਚ, ਸਪੀਕਰ ਸਾਹਿਬ ਗੌਰ ਫਰਮਾਇਓ ਜਰਾ, ਬੜੀ ਅੱਛੀ ਗੱਲ ਆ, ਉੱਨੀ ਸੌ ਚੁਰੰਜਾ ਚ ਉੱਤਰ ਪ੍ਰਦੇਸ਼ ਤੇ ਪੰਜਾਬ ਦਾ ਯਮੁਨਾ ਦੇ ਪਾਣੀ ਨੂੰ ਲੈ ਕੇ ਸਮਝੌਤਾ ਹੋਇਆ। ਯਮੁਨਾ ਦਾ ਬੇਸਨ ਜਿਹੜਾ ਆਉਂਦਾ ਸੀ ਉਹ ਪੰਜਾਬ ਤੱਕ ਆਉਂਦਾ ਸੀ। ਇਸ ਗੱਲ ਕਰਕੇ ਇੱਕ ਸਮਝੌਤਾ ਹੋਇਆ ਯਮੁਨਾ ਦੇ ਪਾਣੀ ਨੂੰ ਲੈ ਕੇ ਕਿ ਦੋ ਥਰਡ ਟੂ ਥਰਡ ਪਾਣੀ ਜਿਹੜਾ ਉਹ ਯਮੁਨਾ ਦਾ ਪੰਜਾਬ ਨੂੰ ਮਿਲੂਗਾ ਔਰ ਇੱਕ ਥਰਡ ਪਾਣੀ ਜਿਹੜਾ ਉੱਤਰ ਪ੍ਰਦੇਸ਼ ਨੂੰ ਮਿਲੂਗਾ। ਇਹ ਰਿਕਾਰਡ ਜਿਹੜਾ ਉਹ ਪੰਜਾਬ ਸਰਕਾਰ ਦੇ ਰਿਕਾਰਡ 'ਚ ਬੋਲਦਾਗਾ, ਉੱਤਰ ਪ੍ਰਦੇਸ਼ ਸਰਕਾਰ ਦੇ ਰਿਕਾਰਡ 'ਚ ਬੋਲਦਾਗਾ, ਗਵਰਨਮੈਂਟ ਆਫ ਇੰਡੀਆ ਦੇ ਰਿਕਾਰਡ 'ਚ ਬੋਲਦਾਗਾ। ਇਹ ਰਿਕਾਰਡ ਹੈਗਾ, ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ। ਉੱਨੀ ਸੌ ਚੁਰੰਜਾ ਦਾ ਜਿਹੜਾ ਰਿਕਾਰਡ ਹੋਇਆ ਸੀ ਉੱਤਰ ਪ੍ਰਦੇਸ਼ ਤੇ ਪੰਜਾਬ ਦਾ, ਉਹ ਇਹ ਸੀਗਾ ਕਿ ਦੋ ਥਰਡ ਪਾਣੀ ਪੰਜਾਬ ਨੂੰ, ਇੱਕ ਥਰਡ ਪਾਣੀ ਜਿਹੜਾ ਉਹ ਉੱਤਰ ਪ੍ਰਦੇਸ਼ ਨੂੰ ਯਮੁਨਾ ਦਾ ਮਿਲੂਗਾ। ਔਰ ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਅੰਦਰ ਪੰਜਾਬ 'ਚ ਇੱਕ ਮੋਰਚਾ ਲੱਗਿਆ ਪੰਜਾਬੀ ਸੂਬੇ ਨੂੰ ਲੈ ਕੇ। ਪੰਜਾਬ ਜਾਣਦਾਗਾ ਕਿ ਉਸ ਸਮੇਂ ਦੇ ਧਿਰਾਂ ਨੇ ਇੱਕ ਵੱਡਾ ਮੋਰਚਾ ਲਾਇਆ ਕਿ ਪੰਜਾਬ ਅਲੱਗ ਬਣਨਾ ਚਾਹੀਦਾਗਾ ਔਰ ਉਸ ਸਮੇਂ ਪੰਜਾਬੀ ਸੂਬੇ ਦੀ ਸਥਾਪਨਾ ਹੋਈ। ਪੰਜਾਬੀ ਸੂਬੇ ਦੀ ਸਥਾਪਨਾ ਹੋਈ, ਪਰ ਲੇਕਿਨ ਉੱਨੀ ਸੌ ਚੁਰੰਜਾ ਦੇ ਹੋਏ ਇਸ ਅਕੋਰਡ ਨੂੰ ਉਸ ਸਮੇਂ ਦੀਆਂ ਧਿਰਾਂ ਨੇ, ਜਿਹੜੀਆਂ ਪੰਜਾਬ 'ਚ ਰਾਜ ਕਰਦੀਆਂ ਸੀ ਜਾਂ ਜਿਹੜੀਆਂ ਪੰਜਾਬੀ ਸੂਬੇ ਦੀ ਮੰਗ ਕਰਦੀਆਂ ਸੀ, ਉਹਨਾਂ ਧਿਰਾਂ ਨੇ ਬਿਲਕੁਲ ਨਹੀਂ ਦੇਖਿਆ, ਅੱਖੋਂ ਪਰੋਖੇ ਕੀਤਾ। ਬਿਲਕੁਲ ਜਾਣਬੁੱਝ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਯਮੁਨਾ ਦਾ ਪਾਣੀ ਜਿਹੜਾ ਛੱਡਿਆ, ਯਮੁਨਾ ਦੇ ਪਾਣੀ ਤੇ ਕਲੇਮ ਛੱਡਿਆ। ਪੰਜਾਬ ਦੇ ਉਸ ਸਮੇਂ ਦੇ ਅਕਾਲੀ ਦਲ ਦੇ ਨੇਤਾਵਾਂ ਨੇ, ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾਵਾਂ ਨੇ, ਉਸ ਸਮੇਂ ਜਨਸੰਘ ਦੇ ਨੇਤਾਵਾਂ ਨੇ ਪੰਜਾਬ ਦੇ ਪਾਣੀ ਦਾ ਕਲੇਮ ਛੱਡ ਦਿੱਤਾ ਗਿਆ। ਇਹ ਪੰਜਾਬ ਦੇ ਇਤਿਹਾਸ ਦੀ ਹਿਸਟਰੀ ਆ। ਯਾਨੀ ਕਿ ਬਾਅਦ ਵਿੱਚ ਤਾਂ ਜ਼ਰੂਰ ਐਸਵਾਈਐਲ ਨੂੰ ਲੈ ਕੇ ਲੰਬੀਆਂ ਲੜਾਈਆਂ ਲੜੀਆਂ ਗਈਆਂ, ਸਰਕਾਰਾਂ ਵੀ ਬਣੀਆਂ, ਡਿੱਗ ਵੀ ਗਈਆਂ, ਨੌਜਵਾਨ ਵੀ ਮਾਰੇ ਗਏ, ਕਤਲੇਆਮ ਵੀ ਹੋਇਆ ਔਰ ਉਸ ਕਤਲੇਆਮ ਦੇ ਉੱਤੇ ਸਰਕਾਰਾਂ ਵੀ ਬਣੀਆਂ। ਇਹ ਪੰਜਾਬ ਜਾਣਦਾ ਜਦੋਂ ਪੰਜਾਬ ਦੇ ਇਤਿਹਾਸ ਦੀ ਆਪਾਂ ਗੱਲ ਕਰਾਂਗੇ। ਔਰ ਉਸ ਤੋਂ ਬਾਅਦ ਮਾਨਯੋਗ ਸਪੀਕਰ ਸਾਹਿਬ, ਉੱਨੀ ਸੌ ਛਿਆਹਠ ਦੇ ਅੰਦਰ ਰੀਆਰਗੇਨਾਈਜੇਸ਼ਨ ਐਕਟ ਆਉਂਦਾਗਾ। ਉੱਨੀ ਸੌ ਛਿਆਹਠ ਦੇ ਅੰਦਰ ਪੰਜਾਬ ਤੇ ਹਰਿਆਣਾ ਦੀ ਵੰਡ ਹੁੰਦੀ ਆ ਔਰ ਉਸ ਦੇ ਵਿੱਚ ਜਿਹੜਾ ਨਵਾਂ ਜ਼ਿਕਰ ਹੋਇਆ ਕਿ ਪੰਜਾਬ ਦੇ ਸਤਲੁਜ ਦਾ ਪਾਣੀ, ਪੰਜਾਬ ਦੇ ਸਤਲੁਜ ਦਰਿਆ ਦੇ ਪਾਣੀ ਦੀ ਵੰਡ ਸੱਠ ਚਾਲੀ ਦੀ ਰੇਸ਼ੋ ਵਿੱਚ ਹੋਈ। ਸੱਠ ਚਾਲੀ ਦੀ ਰੇਸ਼ੋ 'ਚ ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਗੱਲ ਦੀ ਵੰਡ ਹੋਈ ਕਿ ਸਤਲੁਜ ਦਰਿਆ ਦਾ ਪਾਣੀ ਵੰਡਿਆ ਜਾਊਗਾ, ਕਿਉਂਕਿ ਬਹੁਤ ਸਾਰਾ ਹਿੱਸਾ ਜਿਹੜਾ ਉਹ ਆਉਂਦਾ ਸੀ। ਹਾਲਾਂਕਿ ਰਾਵੀ ਦਾ ਰਾਵੀ ਦਰਿਆ ਦਾ ਰਾਵੀ ਦਰਿਆ ਦਾ ਤੇ ਬਿਆਸ ਦਰਿਆ ਦਾ ਕੋਈ ਵੀ ਹਿੱਸਾ, ਕੋਈ ਵੀ ਬੇਸਨ ਜਿਹੜਾ ਉਹ ਹਰਿਆਣਾ ਨੂੰ ਟੱਚ ਨਹੀਂ ਕਰਦਾ ਸੀ। ਇਸ ਗੱਲ ਕਰਕੇ ਉੱਨੀ ਸੌ ਛਿਆਹਠ ਦੇ ਐਕਟ ਦੇ ਅੰਦਰ ਕੋਈ ਵੀ ਕਿਸੇ ਵੀ ਕਿਸਮ ਦਾ ਜ਼ਿਕਰ ਜਿਹੜਾ ਉਹ ਨਹੀਂ ਆਇਆ। ਔਰ ਉਸ ਤੋਂ ਬਾਅਦ ਕੀ ਹੋਇਆ? ਉੱਨੀ ਸੌ ਬਹੱਤਰ ਦੇ ਵਿੱਚ ਉੱਨੀ ਸੌ ਬਹੱਤਰ ਦੇ ਵਿੱਚ ਇਰੀਗੇਸ਼ਨ ਕਮਿਸ਼ਨ ਬਣਾਇਆ। ਗਵਰਨਮੈਂਟ ਆਫ ਇੰਡੀਆ ਨੇ ਇਰੀਗੇਸ਼ਨ ਕਮਿਸ਼ਨ ਬਣਾਇਆ। ਗਵਰਨਮੈਂਟ ਆਫ ਇੰਡੀਆ ਦਾ ਉੱਨੀ ਸੌ ਬਹੱਤਰ ਚ ਕਮਿਸ਼ਨ ਬਣਿਆ ਔਰ ਉਸ ਕਮਿਸ਼ਨ ਦੇ ਵਿੱਚ ਪਹਿਲੀ ਵਾਰ ਜ਼ਿਕਰ ਹੋਇਆ ਯਮੁਨਾ ਦੇ ਪਾਣੀ ਦਾ। ਪਹਿਲੀ ਵਾਰ ਜ਼ਿਕਰ ਹੋਇਆ ਜਮਨਾ ਦੇ ਪਾਣੀ ਦਾ ਕਿ ਜਮਨਾ ਦੇ ਪਾਣੀ ਦੇ ਹਿੱਸੇ ਵਿੱਚ ਪੰਜਾਬ ਦੇ ਦੋ ਵੱਡੇ ਜ਼ਿਲ੍ਹੇ ਆਉਂਦੇ ਨੇਗੇ, ਕਿਉਂਕਿ ਪਹਿਲਾਂ ਪੰਜਾਬ ਇਕੱਠਾ ਸੀਗਾ। ਉੱਨੀ ਸੌ ਚੁਰੰਜਾ ਦੀ ਗੱਲ ਕੀਤੀ ਸੀ ਮੈਂ ਪਹਿਲਾਂ, ਉਦੋਂ ਪੰਜਾਬ ਤੇ ਹਰਿਆਣਾ ਇਕੱਠਾ ਸੀਗਾ, ਉਦੋਂ ਦੋ ਥਰਡ ਪਾਣੀ ਜਿਹੜਾ ਪੰਜਾਬ ਦਾ ਵੰਡਦਾ ਸੀਗਾ। ਔਰ ਉਸ ਸਮੇਂ ਜ਼ਿਕਰ ਹੋਇਆ ਕਿ ਪੰਜਾਬ ਦੇ ਸੰਗਰੂਰ ਪੰਜਾਬ ਦੇ ਸੰਗਰੂਰ ਉਸ ਸਮੇਂ ਦੇ ਸੰਗਰੂਰ ਦੇ ਵਿੱਚ ਬਹੁਤ ਸਾਰਾ ਹਿੱਸਾ ਜਿਹੜਾ ਅੱਜ ਕੱਲ ਮਾਨਸਾ ਬਣ ਚੁੱਕਿਆ, ਬਰਨਾਲਾ ਬਣ ਚੁੱਕਿਆ, ਉਹਦਾ ਹਿੱਸਾ ਆਉਂਦਾ ਸੀਗਾ। ਔਰ ਉਸ ਸਮੇਂ ਪਟਿਆਲਾ ਜਿਹੜਾ ਅੱਜ ਮੋਹਾਲੀ ਬਣ ਚੁੱਕਿਆ, ਫਤਿਹਗੜ੍ਹ ਬਣ ਚੁੱਕਿਆ, ਇਹ ਹਿੱਸਾ ਆਉਂਦਾ ਸੀਗਾ। ਯਾਨੀ ਕਿ ਲਗਭਗ ਅੱਜ ਦੇ ਜਿਹੜੇ ਹੁਣ ਦੇ ਮੌਜੂਦਾ ਪੰਜਾਬ ਦੇ ਪੰਜ ਜ਼ਿਲ੍ਹੇ ਨੇ, ਉਹਨਾਂ ਦਾ ਜ਼ਿਕਰ ਜਿਹੜਾ ਇਰੀਗੇਸ਼ਨ ਕਮਿਸ਼ਨ ਦੀ ਪ੍ਰੋਸੀਡਿੰਗ ਚ ਆਉਂਦਾਗਾ, ਉਹਦੀ ਨੋਟਬੁੱਕ ਚ ਆਉਂਦਾਗਾ ਕਿ ਯਮਨਾ ਦੇ ਪਾਣੀ ਉੱਤੇ ਇਹਨਾਂ ਜ਼ਿਲ੍ਹਿਆਂ ਦਾ ਵੀ ਹੱਕ ਆ। ਇਹ ਉੱਨੀ ਸੌ ਬਹੱਤਰ ਦੀ ਗਾਥਾ ਗਈ। ਪਰ ਲੇਕਿਨ ਉਸ ਸਮੇਂ ਵੀ ਔਰ ਉਸ ਸਮੇਂ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ। ਉਸ ਸਮੇਂ ਵੀ ਹਰਿਆਣਾ ਜਿਹੜਾ ਉਹ ਜਿਹੜਾ ਦੋ ਥਰਡ ਪਾਣੀ ਦੋ ਥਰਡ ਪਾਣੀ ਜਿਹੜਾ ਪੰਜਾਬ, ਜਿਹਦੇ ਵਿੱਚ ਪੰਜਾਬ ਦਾ ਵੀ ਹਿੱਸਾ ਸੀਗਾ, ਉਹ ਯਮਨਾ ਦੇ ਪਾਣੀ ਚੋਂ ਹਰਿਆਣਾ ਲੈ ਗਿਆ ਔਰ ਕਿਸੇ ਨੇ ਵੀ ਉਸ ਸਮੇਂ ਨਾ ਧਿਆਨ ਦਿੱਤਾ, ਨਾ ਗੱਲ ਜਿਹੜੀ ਆ ਵਾਚੀ। ਹੁਣ ਕੀ ਹੋਇਆ? ਹੁਣ ਹਰਿਆਣਾ ਜਿਹੜਾ ਸਤਲੁਜ ਚੋਂ ਪਾਣੀ ਦੀ ਮੰਗ ਕਰ ਰਿਹਾ ਕਿ ਇਸ ਰਾਵੀ ਚੋਂ, ਸਤਲੁਜ ਤੋਂ ਪਾਣੀ ਦਿਓ। ਪਰ ਲੇਕਿਨ ਅਫਸੋਸ, ਉਸ ਤੋਂ ਇਨ ਬਿਟਵੀਨ ਕੀ ਹੋਇਆ ਕਿ ਜਦੋਂ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀ, ਉੱਨੀ ਸੌ ਇਕਿਆਸੀ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ ਔਰ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ।
ਪੰਜਾਬ 'ਚ ਵੀ ਕਾਂਗਰਸ ਪਾਰਟੀ ਦੀ ਰਾਜ ਸੀ ਔਰ ਸੈਂਟਰ 'ਚ ਵੀ ਕਾਂਗਰਸ ਪਾਰਟੀ ਦਾ ਰਾਜ ਸੀ। ਔਰ ਉਸ ਸਮੇਂ ਰਾਵੀ ਦੇ ਪਾਣੀ ਦਾ ਔਰ ਉਸ ਸਮੇਂ ਰਾਵੀ ਦਾ ਪਾਣੀ, ਰਾਵੀ ਦਾ ਜਿਹੜਾ ਸਤਾਰਾਂ ਐਮਐਫ ਦਾ ਪਾਣੀ ਸੀ, ਉਹਨੂੰ ਤਿੰਨ ਰਾਜਾਂ 'ਚ ਵੰਡ ਦਿੱਤਾ ਗਿਆ ਔਰ ਜਿਹਦੇ ਵਿੱਚ ਪੰਜਾਬ ਨੂੰ ਸਿਰਫ ਚਾਰ ਐਮਐਫ ਪਾਣੀ ਮਿਲਿਆ, ਹਰਿਆਣਾ ਤਿੰਨ ਪੁਆਇੰਟ ਪੰਜ ਮਿਲਿਆ ਔਰ ਰਾਜਸਥਾਨ ਨੂੰ ਅੱਠ ਪੁਆਇੰਟ ਛੇ ਮਿਲਿਆ। ਯਾਨੀ ਕਿ ਪੰਜਾਬ ਦੇ ਨਾਲ ਵੱਡਾ ਧੋਖਾ ਉਸ ਸਮੇਂ ਹੋਇਆ ਜਦ ਕਿ ਰਾਵੀ ਦਰਿਆ ਦਾ ਇੱਕ ਵੀ ਬੇਸਨ ਦਾ ਹਿੱਸਾ, ਬਹੁਤ ਸਤਿਕਾਰਯੋਗ ਪੁਰਾਣੇ ਪੋਲੀਟੀਸ਼ੀਅਨ ਨੇ, ਤੁਸੀਂ ਤਾਂ ਕਈ ਕਈ ਵਾਰ ਜਿੱਤ ਕੇ ਆਏ ਹੋ, ਬਹੁਤ ਵੱਡੀਆਂ ਵੱਡੀਆਂ ਕਿਤਾਬਾਂ ਵੀ ਪੜ੍ਹਨ ਦੇ ਮਾਹਰ ਹੋਗੇ, ਬਹੁਤ ਤੁਸੀਂ ਕਾਨੂੰਨ ਵੀ ਬਣਾਏ ਨੇਗੇ, ਤੁਸੀਂ ਜ਼ਰੂਰ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਕਿ ਤੁਹਾਡੇ ਵਿੱਚੋਂ ਕਿਸੇ ਵੀ ਵਿਅਕਤੀ ਦੱਸ ਦੇਵੇ ਕਿ ਰਾਵੀ ਦਾ ਹਿੱਸਾ ਬਣਦਾ ਸੀ ਹਰਿਆਣੇ ਨੂੰ ਪਾਣੀ ਦੇਣਾ ਜਾਂ ਨਹੀਂ ਬਣਦਾ।